ਤੇਗ ਚਲਾਣ ਵਿੱਚ ਬਹਾਦਰ ਹੁੰਦੇ ਨੇ, ਮੌਤ ਵੇਲੇ ਕੰਬ ਜਾਂਦੇ ਨੇ, ਤੇਗ ਖਾ ਨਹੀਂ ਸਕਦੇ। ਗੁਰੂ ਤੇਗ ਬਹਾਦਰ ਤਾਂ ਨੇ, ਉਹ ਤੇਗ ਚਲਾਣ ਵਿੱਚ ਵੀ ਧਨੀ ਨੇ, ਤੇ ਯਾਦ ਰੱਖੋ ਆਪਣੀ ਗਰਦਨ ਤੇ ਤੇਗ ਖਾਣ ਵਿੱਚ ਵੀ ਧਨੀ। ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਅਰਥ ਕੀ ਨੇ? ਉਂਝ ਵੈਸੇ ਅਰਥ ਤੇ ਨਾ ਤੇਗ ਦਾ ਧਨੀ, ਕਿਰਪਾਨ ਤੇਗ ਬਹਾਦਰ। ਤੇ ਸੱਚੀ ਮੇਰੇ ਮਨ 'ਚ ਇੱਕ ਦਿਨ ਆਇਆ ਕਿ ਤੇਗ ਬਹਾਦਰ, ਸਾਡਾ ਰਵਾਇਤ ਕਹਿੰਦੀ ਹੈ, ਸਾਰੇ ਨਹੀਂ ਮੰਨਦੇ, ਰਵਾਇਤ ਕਹਿੰਦੀ ਤਿਆਗ ਮਲ ਤੋਂ ਤੇਗ ਬਹਾਦਰ ਤਾਂ ਬਣੇ, ਤਿਆਗ ਤੇਗ ਚਲਾਈ, ਇਹ ਰਵਾਇਤ ਹੈ ਨਾ ਜੀ। ਨਹੀਂ ਪਿਆਰਿਓ, ਕੱਲੇ ਅਰਥ ਇਹ ਨਹੀਂ। ਤੇਗ ਬਹਾਦਰ ਦਾ ਅਰਥ ਹੈ ਜਿਹੜਾ ਤੇਗ ਚਲਾਣ ਵਿੱਚ ਧਨੀ ਹੋਵੇ। ਯਾਦ ਰੱਖਿਓ, ਜਿਹੜੇ ਤੇਗ ਚਲਾਣ ਵਿੱਚ ਬਹਾਦਰ ਹੁੰਦੇ ਨੇ, ਮੌਤ ਵੇਲੇ ਕੰਬ ਜਾਂਦੇ ਨੇ, ਤੇਗ ਖਾ ਨਹੀਂ ਸਕਦੇ। ਗੁਰੂ ਤੇਗ ਬਹਾਦਰ ਤਾਂ ਨੇ, ਉਹ ਤੇਗ ਚਲਾਣ ਵਿੱਚ ਵੀ ਧਨੀ ਨੇ, ਤੇ ਯਾਦ ਰੱਖੋ ਆਪਣੀ ਗਰਦਨ ਤੇ ਤੇਗ ਖਾਣ ਵਿੱਚ ਵੀ ਧਨੀ। ਉਹ ਖਾ ਵੀ ਸਕਦੇ ਨੇ, ਉਹ ਚਲਾ ਵੀ ਸਕਦੇ ਨੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਜੀ ਆਪਣਾ ਸੀਸ ਝੁਕਾਇਆ। ਜਲਾਲੂਦੀਨ ਨੇ ਪੂਰੇ ਜ਼ੋਰ ਨਾਲ ਦੋਨਾਂ ਹੱਥਾਂ ਨਾਲ ਮਹਾਰਾਜ ਜੀ ਦੀ ਗਰਦਨ ਤੇ ਵਾਰ ਕੀਤਾ। ਪਿਆਰਿਓ, ਆਹ ਥਾਂ ਹੈ ਤੁਹਾਡੀ, ਇੱਥੇ ਇੱਕ ਖਜ਼ਾਨਾ ਬਣ ਗਿਆ। ਸਮਾਪਤੀ ਮੈਂ ਕਰਨ ਲੱਗਾ ਹੁਣ। ਹਾਂਜੀ, ਵੇਖੋ ਮੇਰਾ ਥੋੜਾ ਜਿਹਾ ਸੁਭਾਅ ਹੈ ਜੀ, ਮੈਨੂੰ ਇਹ ਨਹੀਂ ਕਿ ਮੈਨੂੰ ਗਿਆਨ ਬਹੁਤ ਉਤਰਦਾ ਹੈ। ਮੈਂ ਚਾਹੁੰਦਾ ਕਥਾ ਆਰਟ ਨਾ ਬਣੇ, ਮੈਂ ਕਥਾ ਕਰਦਿਆਂ ਕਰਦਿਆਂ ਕਥਾ ਬਣ ਜਾਵਾਂ। ਵੇਖੋ ਬੇਨਤੀ ਹੈ, ਕਲਾ ਤਾਂ ਬੰਦੇ ਬਹੁਤ ਆਪਾਂ ਕਰ ਸਕਦੇ ਹਾਂ। ਮਹਾਰਾਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸੀਸ ਇੱਥੇ ਲੈ ਗਿਆ। ਪਿਆਰਿਓ, ਜਿਹਨੂੰ ਉਸ ਵਕਤ ਦੇ ਲੋਕ ਸ਼ੂਦਰ ਕਹਿੰਦੇ ਸਨ, ਉਸ ਵਕਤ ਦੇ ਲੋਕ, ਸਾਡੇ ਤਾਂ ਭਾਈ ਸਾਹਿਬ ਨੇ, ਧੰਨ ਬਾਬਾ ਜੀਵਨ ਸਿੰਘ ਜੀ ਨੇ, ਮੈਂ ਕਹਿੰਦਾ ਵਾਹ ਭਾਈ ਜੈਤਾ ਜੀ, ਇੱਥੇ ਤਾਂ ਲੋਕ ਮੁਸੀਬਤ ਪਏ ਆਪਣੇ ਪਾਸਾ ਵੱਟ ਜਾਂਦੇ ਜੀ। ਓਏ ਕੋਈ ਦੂਜਾ ਨਹੀਂ, ਉਹਨੇ ਆਪਣੇ ਸਤਿਗੁਰਾਂ ਦੇ ਸੀਸ ਦਾ ਖਜ਼ਾਨਾ ਸਾਂਭ ਲਿਆ। ਫਿਰ ਧਿਆਨ ਨਾਲ ਸੁਣਿਓ, ਸੀਸ ਦਾ ਖਜ਼ਾਨਾ ਸਾਂਭਿਆ। ਇੱਥੋਂ ਕੀ ਮਿਲਿਆ ਸਿੱਖਾਂ ਨੂੰ ਜੀ? ਇਹ ਸੀਸ ਗੰਜ ਬਣ ਗਿਆ। ਅਰੇ ਸੁਣਿਓ, ਦੋ ਸ਼ਬਦ ਨੇ ਸਾਡੇ ਸਿੱਖਾਂ 'ਚ, ਸੀਸ ਗੰਜ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਦੇ ਨੇ, ਕਿਸੇ ਦਾ ਨਹੀਂ ਸੀਸ ਗੰਜ ਹੋਰ, ਪਤਾ ਹੈ ਨਾ ਤੁਹਾਨੂੰ? ਇੱਥੇ ਸੀਸ ਮਹਾਰਾਜ ਦਾ ਕਲਮ ਕੀਤਾ, ਇਹ ਸੀਸ ਗੰਜ ਹੈ। ਤੁਸੀਂ ਤਰਾਵੜੀ ਜਾਓ ਸੀਸ ਗੰਜ ਹੈ, ਅੰਬਾਲੇ ਜਾਓ ਸੀਸ ਗੰਜ ਹੈ, ਨਾਭਾ ਸਾਹਿਬ ਜਾਓ ਸੀਸ ਗੰਜ ਹੈ, ਤੇ ਅਨੰਦਪੁਰ ਸਾਹਿਬ ਜਿੱਥੇ ਸੰਸਕਾਰ ਕੀਤਾ ਉੱਥੇ ਵੀ ਸੀਸ ਗੰਜ। ਗੰਜ ਦਾ ਲਫ਼ਜ਼ੀ ਅਰਥ ਖਜ਼ਾਨਾ। ਪਿਆਰਿਓ ਯਾਦ ਰੱਖੋ, ਇਸ ਸੀਸ ਗੰਜ ਨੇ ਸ਼ਹੀਦ ਗੰਜ ਪੈਦਾ ਕਰ ਦਿੱਤੇ। ਲਫ਼ਜ਼ ਸੁਣੋ, ਬਾਬਾ ਦੀਪ ਸਿੰਘ ਦਾ ਸੀਸ ਨਹੀਂ ਲੱਥਾ? ਇਸ ਤਰ੍ਹਾਂ ਲੱਥਾ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਲੱਥਾ। ਭਾਈ ਤਾਰੂ ਸਿੰਘ ਦੀ ਖੋਪਰੀ ਨਹੀਂ ਲੱਥੀ? ਨਹੀਂ ਪਿਆਰਿਓ, ਰਮਜ਼ੀ ਲਫ਼ਜ਼ ਨੇ ਇਹ, ਸੀਸ ਗੰਜ ਦੇ ਅਰਥ ਨੇ। ਗੁਰੂ ਤੇਗ ਬਹਾਦਰ ਆਪਣਾ ਸੀਸ ਦੇ ਕੇ ਸੀਸ ਗੰਜ ਪੈਦਾ ਕਰ ਗਏ ਤੇ ਸਿੱਖਾਂ ਨੇ ਉਸ ਸੀਸ ਦੇ ਵਿੱਚੋਂ ਆਪਣੇ ਸੀਸ ਦੇ ਦੇ ਕੇ ਇਸ ਧਰਤੀ ਤੇ ਸ਼ਹੀਦ ਗੰਜ ਪੈਦਾ ਕਰ ਦਿੱਤੇ। ਬਾਬਾ ਦੀਪ ਸਿੰਘ ਦਾ ਸ਼ਹੀਦ ਗੰਜ, ਬਾਬਾ ਗੁਰਬਖਸ਼ ਸਿੰਘ ਦਾ ਸ਼ਹੀਦ ਗੰਜ, ਭਾਈ ਤਾਰੂ ਸਿੰਘ ਦਾ ਸ਼ਹੀਦ ਗੰਜ, ਭਾਈ ਮਨੀ ਸਿੰਘ ਦਾ ਸ਼ਹੀਦ ਗੰਜ। ਇਹ ਸ਼ਹੀਦ ਗੰਜ ਗੁਰੂ ਤੇਗ ਬਹਾਦਰ ਸਾਹਿਬ ਦੀ ਦਾਤ ਨੇ। ਚਲੋ ਸਾਡੇ 'ਚ ਘਾਟਾਂ ਹੁੰਦੀਆਂ ਨੇ, ਇਹ ਸਮਾਂ ਹੈ ਨਾ ਜੀ। ਮੈਂ ਕਦੀ ਨਹੀਂ ਸਟੇਜ ਤੇ ਕਲਪਦਾ ਬੜੇ, ਕਿਉਂਕਿ ਸਾਡਾ ਤਜਰਬਾ, ਅਸੀਂ ਨੈਗੇਟਿਵ ਇੰਨਾ ਕੁ ਬੋਲਦੇ ਹਾਂ, ਮਰ ਗਏ ਉਹ ਸਿੱਖ ਕੋਈ ਨਹੀਂ ਰਹਿਣੇ। ਮੈਂ ਸਾਰੇ ਜ਼ਫਰਨਾਮੇ 'ਚ ਮੈਨੂੰ ਇੱਕ ਵੀ ਸ਼ੇਰ ਦਿਖਾ ਦਿਓ ਜਿੱਥੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਹੋਵੇ ਮੈਂ ਖਤਮ ਹੋ ਗਿਆ। ਹਾਲਾਂਕਿ ਚਾਰੇ ਪੁੱਤਰ ਚਲੇ ਗਏ, ਮਾਂ ਜੀ ਚਲੇ ਗਏ, ਮਹਾਰਾਜ ਦੇ ਸ਼ੇਰ ਇੰਨੀ ਚੜ੍ਹਦੀ ਕਲਾ 'ਚ ਕਹਿਣ ਲੱਗੇ, ਚੇ ਮਰਦੀ ਕੇ ਆਗਰ ਖਾਮੋਸ਼ਾ ਕੁਨੀ, ਕਿ ਆਤਿਸ਼ ਦਮਾ ਰਾ ਫਰੋਜ਼ਾ ਕੁਨੀ। ਵਾਹ ਵਾਹ, ਆਮ ਬੰਦਾ ਹੁੰਦਾ ਕਹਿੰਦਾ ਮੇਰੇ ਪੁੱਤਰ ਖਤਮ ਕਰ ਦਿੱਤੇ। ਮਹਾਰਾਜ ਜੀ ਨੇ ਕਿਹਾ ਔਰੰਗਜ਼ੇਬ, ਚੰਗਿਆੜੀਆਂ ਬੁਝਾਉਣ ਨਾਲ ਗੱਲ ਨਹੀਂ ਮੁੱਕਣੀ, ਹੁਣ ਤਾਂ ਅੱਗ ਦੇ ਭਾਂਬੜ ਬਾਲ ਚੁੱਕਾ ਹੈ, ਅਜੇ ਤਾਂ ਕੰਮ ਸ਼ੁਰੂ ਹੋਇਆ ਹੈ। ਮੈਂ ਬੇਨਤੀ ਕਰਾਂਗਾ ਐਸੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਹਾਂ ਸ਼ਹੀਦ ਹੋਣ ਤੋਂ ਪਹਿਲਾਂ ਭਾਈ ਪ੍ਰਿੰਸੀਪਲ ਸਤਵੀਰ ਸਿੰਘ ਕਹਿੰਦੇ ਨੇ ਕਿ ਜਦੋਂ ਮਹਾਰਾਜ ਨੂੰ ਪਿੰਜਰੇ ਤੋਂ ਬਾਹਰ ਕੱਢਿਆ, ਉਹਦੇ ਖਿਆਲ ਨੇ ਕੋਲਾ ਪਿਆ ਸੀ ਜੀ, ਕੋਲਾ ਪਕੜਿਆ ਤੇ ਉਸ ਦੀ ਕੰਧ ਉੱਤੇ ਲਿਖ ਕੇ ਚਲੇ ਗਏ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਇਹ ਵੇਖੋ ਕਮਾਲ ਦੀ ਗੱਲ, ਸਾਰੀ ਮੌਤ ਦੀ ਗੱਲ ਕੀਤੀ, ਜੋ ਉਪਜਿਓ ਸੋ ਬਿਨਸਿਓ ਮੈਂ ਪੜ੍ਹਿਆ, ਸਾਰੀ ਮੌਤ ਦੀ ਗੱਲ ਕਰਨ ਤੋਂ ਬਾਅਦ ਨਿਰਾਸ਼ਤਾ ਚ ਡਿੱਗਣ ਦਿੱਤਾ। ਕਹਿਣ ਲੱਗੇ ਮੌਤ ਅਟਲ ਹੈ, ਪਰ ਇਹਨਾਂ ਚਾਰਾਂ ਨੇ ਕਦੇ ਨਹੀਂ ਜਾਣਾ। ਨਾਮ ਨਹੀਂ ਜਾਏਗਾ, ਗੁਰੂ ਨਹੀਂ ਜਾਏਗਾ, ਸਾਧੂ ਨਹੀਂ ਜਾਏਗਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਮਹਾਰਾਜ ਜੀ ਬਸ ਸਮਾਪਤੀ। ਇਹ ਸੰਕਟ ਤੁਸੀਂ ਕਿਵੇਂ, ਇਹ ਬੜਾ ਵੱਡਾ ਸੰਕਟ ਹੈ ਕਿ ਆਰੇ ਚੱਲਨੇ। ਮਹਾਰਾਜ ਕਹਿੰਦੇ ਸੰਕਟ ਮੁੱਕ ਜਾਂਦੇ ਨੇ ਜਦੋਂ RAM ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ, ਜੇ ਸਿਮਰਤ ਸੰਕਟ ਮਿਟੈ ਦਰਸ਼ ਤੁਹਾਰੋ ਹੋਵੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚਾ ਪਾਤਸ਼ਾਹ ਮਿਹਰ ਕਰੇ ਜੀ, ਸਾਨੂੰ ਸਭ ਨੂੰ ਆਪਣੀ ਬਾਣੀ, ਬਾਣੀ ਦੀ ਦਾਤ ਬਖਸ਼ੇ।